ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਤੁੰਬੜ ਭੰਨ ਦੇ ਵਿੱਚ। ਤੁੰਬੜ ਭੰਨ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ। ਜਿਹੜੇ ਘਰ ਦੇ ਵਿੱਚ ਮੈਂ ਮੌਜੂਦ ਹਾਂ, ਚਾਰ ਜਾਨਵਰ ਦਿਖਾਉਣੇ ਆ ਤੁਹਾਨੂੰ ਗਾਵਾਂ ਦੇ ਮਿੱਤਰੋ। ਚਾਰਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ, ਪ੍ਰੋਪਰ ਰਿਕਾਰਡ ਆਪਾਂ ਵੀਰ ਤੋਂ ਲਵਾਂਗੇ। ਆਓ ਮਿਲਦੇ ਹਾਂ ਦੀਪ ਬਾਈ ਦੇ ਨਾਲ, ਕਰਦੇ ਹਾਂ ਗੱਲਬਾਤ, ਸਾਰੀ ਜਾਣਕਾਰੀ ਲੈ ਕੇ ਦਿੰਦਾ ਤੁਹਾਨੂੰ ਮੈਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਵੱਡੇ ਭਾਈ?
ਵਧੀਆ ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਵੀਰੇ?
ਹਾਂਜੀ, ਬਹੁਤ ਵਧੀਆ ਵੀਰੇ।
ਠੀਕ ਆ। ਇੱਕ ਵਾਰੀ ਘਰ ਦਾ ਐਡਰੈਸ ਦੇ ਦੇ ਪ੍ਰੋਪਰ ਵੀ, ਜਿਹੜਾ ਕਈ ਵਾਰੀ ਫੋਨ ਨਹੀਂ ਲੱਗਦਾ ਹੁੰਦਾ।
ਪਿੰਡ ਵੀਰੇ, ਪਿੰਡ ਤੁੰਬੜਭਾਨਾ ਵੀਰੇ, ਜ਼ਿਲ੍ਹਾ ਫਿਰੋਜ਼ਪੁਰ ਆ।
ਜੀ।
ਤੇ ਆਪਣਾ ਜ਼ਿਲ੍ਹਾ ਫਿਰੋਜ਼ਪੁਰ ਤੇ ਨੰਬਰ ਮੇਰਾ 6239840255 ਵੀਰੇ।
ਠੀਕ ਹੈ। ਨਹੀਂ ਤੇ ਘਰੇ ਆਉਣ ਨੂੰ ਜਿਹੜਾ ਆਪਣਾ ਜਿਵੇਂ ਬਾਹਰ ਖੇਤਾਂ 'ਚ ਆ, ਇਹ ਕਿਹੜੇ ਰਾਹ ਤੇ ਰਹਿ ਗਿਆ ਘਰ ਆਪਣਾ?
ਸਰਕਾਰੀ ਹਾਈ ਸਕੂਲ ਕੋਲੇ ਵੀਰੇ।
ਸਰਕਾਰੀ ਹਾਈ ਸਕੂਲ ਦੇ ਕੋਲੇ, ਠੀਕ ਆ।
ਹਾਂਜੀ।
ਵੱਡੇ ਭਾਈ, ਜਿਵੇਂ ਚਾਰ ਗਾਵਾਂ ਵਾ, ਚਾਰੇ ਸੂਈਆਂ ਸੂਈਆਂ ਆ?
ਹਾਂਜੀ, ਚਾਰੇ ਸੂਈਆਂ ਵੀਰੇ।
ਇਹ ਜਿਹੜੀ ਤੇਰੇ ਨਾਲ ਖੜੀ ਆ ਗਾਂ, ਜਿਹਦੇ ਕੋਲੇ ਹੁਣ ਖੜਾ, ਇਹਦੇ ਥੱਲੇ ਕਿੰਨਾ ਦੁੱਧ ਆ ਭਾਈ?
ਇਹ 18 ਕਿਲੋ ਤਿਆਰ, 18 19 ਕਿਲੋ ਵੀਰੇ ਹੈਗਾ ਵੀਰੇ ਥੱਲੇ।
ਤੇ ਬੱਚਾ ਵੀਰੇ?
ਵੱਛੀ ਆ ਵੀਰੇ, ਉਹ ਜਿਹੜੀ ਬੈਠੀ ਆ।
ਜਿਹੜੀ ਬੈਠੀ ਆ ਉਹ ਇਹਦੀ ਵੱਛੀ ਆ ਹੈ।
ਹਾਂਜੀ।
ਚਵਾਈ ਚੁਈ ਕਿਵੇਂ ਲੱਗੀ ਆ ਵੀਰੇ?
ਚਵਾਈ ਬਹੁਤ ਵਧੀਆ ਵੀਰੇ, ਚਾਰੇ ਪਸ਼ੂਆਂ ਦੀ ਚਵਾਈ ਚੰਗੀ ਆ।
ਓਕੇ, ਇਹਦਾ ਰੇਟ ਬਾਈ ਜੀ ਕੀ ਰਹੂਗਾ?
58,000 ਰੁਪਏ ਰੇਟ ਆ ਵੀਰੇ ਦਾ।
52,000 ਰੁਪਏ ਵੀਰੇ?
58 ਵੀਰੇ।
57?
58, 58।
58, ਠੀਕ ਹੈ। ਕੱਢੀ ਬਾਹਰ ਨੂੰ ਮਾੜੀ ਜੀ।
ਜੱਗੀ
58,000 ਰੁਪਿਆ ਰੇਟ ਆ। 18 ਕਿਲੋ ਦੁੱਧ ਇਹਦੇ ਥੱਲੇ ਕੰਡੇ ਵਾਲਾ ਤਿਆਰ ਆ, ਮਗਰ ਇਹਦੇ ਵੱਛੀ। ਸੂਆ ਕਿੰਨੇ ਚਿਰ ਦਾ ਹੋਊਗਾ ਬਾਈ?
ਸੂਆ ਵੀਰੇ ਮਹੀਨੇ ਦਾ ਹੋਊਗਾ।
ਮਹੀਨੇ ਦਾ, ਠੀਕ ਆ। ਮਹੀਨੇ ਦਾ ਸੂਆ ਬੰਦਾ ਕਰਮਾਂ ਵਾਲੀ ਦਾ ਮਿੱਤਰੋ, ਦੇਖ ਸਕਦੇ ਆ ਤੁਸੀਂ। ਠੀਕ, ਥਣ ਥੁਣ ਚੰਗਾ ਲੱਗਾ ਹਨਾ ਵੀਰੇ?
ਹਾਂਜੀ ਹਾਂਜੀ ਬਾਈ ਜੀ।
ਖਾਣ ਪੀਣ ਨੂੰ ਖੁੱਲੀ ਆ ਬਾਈ?
ਬਾਈ ਜਿਹੜਾ ਉਹ ਮਰਜ਼ੀ ਸਿੱਟ ਦੇ, ਦੁੱਧ ਦੀ ਖਾਰ ਮੰਨਦੇ ਬਾਈ ਜਿਹੜੇ ਦੁੱਧ ਵਾਲੇ ਹੋਣ ਬਸ ਤਾਂ ਹੀ ਲੱਸੀ ਆ।
ਹਾਂ, ਦੁੱਧ ਵਾਲਾ ਤਾਂ ਹੈਗਾ ਵੀਰੇ। 2 ਨੰਬਰ ਵਾਲੀ ਗਾਂ ਜਿਹੜੀ ਵੀਰੇ?
ਇਹ ਵੀਰੇ ਇਹਨੂੰ ਸੂਈ ਨੂੰ ਮਹੀਨਾ ਡੇਢ ਮਹੀਨਾ ਹੋ ਗਿਆ, ਬੱਚਾ ਮਰਿਆ ਪਿਆ ਇਹਦਾ ਹੁਣ।
ਠੀਕ ਆ।
ਬੱਚੇ ਦਾ ਚੌਥੀ ਮਰਿਆ ਜੀ ਆਪਣਾ।
ਠੀਕ ਆ।
ਤੇ ਦੁੱਧ ਦੇ ਥੱਲੇ ਹੈਗਾ 17 18 ਕਿਲੋ ਥੱਲੇ ਵੀ।
17 18 ਕਿਲੋ। ਚਵਾਈ ਕਿਵੇਂ ਲੱਗੀ ਹੈ ਵੀਰੇ?
ਚਵਾਈ ਬਹੁਤ ਚੰਗੀ ਵੀਰੇ ਦੀ।
ਠੀਕ ਆ। ਤੇ ਸੀਲ ਆ ਚੋਣ ਚਾਣ ਨੂੰ ਤੇ ਇਹਦਾ ਰੇਟ ਵੱਡੇ ਵੀਰੇ?
ਹਾਂਜੀ ਹਾਂਜੀ, ਵਧੀਆ ਬਾਈ। ਇਹਦਾ 55 ਵੀਰੇ।
55,000 ਰੁਪਈਆ ਵੀਰੇ।
ਹਾਂਜੀ ਬਾਈ ਜੀ।
ਮਾਣ ਤਾਣ ਹੋ ਜੂ ਵੀਰੇ ਇਹਦਾ ਵੀ?
ਹਾਂਜੀ, ਮਾਨਤਾਨ ਕਰਾਂਗੇ ਵੱਡੇ ਬਾਈ।
ਲੈ ਵੀ ਮਿੱਤਰੋ, ਇਹਦੇ ਥੱਲੇ ਵੀ 17 ਕਿਲੋ 18 ਕਿਲੋ ਦੁੱਧ ਤਿਆਰ ਆ, 55,000 ਰੁਪਈਆ ਰੇਟ। ਸੂਆ ਕਿੰਨਵਾਂ ਬਾਈ ਇਹ?
ਤੀਜਾ ਵੀਰੇ।
ਤੀਜਾ ਸੂਆ ਵਾ ਮਿੱਤਰੋ। ਥੋੜੀ ਜੀ ਮੰਨ ਲਓ ਤੁਸੀਂ ਵੀ ਗਰਮੀ ਦੇ ਕਾਰਨ ਪਸ਼ੂਆਂ ਦਾ ਵੀ ਜਿਹੜਾ ਸੈਟਅਪ ਹੁੰਦਾ ਉਹ ਵਿਗੜਿਆ ਹੁੰਦਾ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਇਹਨਾਂ ਵਿਚਾਰੀਆਂ ਨੂੰ ਵੀ ਮੰਨ ਲਓ ਜਿਵੇਂ ਮੌਸਮ ਦੇ ਵਿੱਚ ਇਹਨਾਂ ਨੇ ਖੁਰਾਕ ਵੱਧ ਖਾਣੀ, ਵੱਧ ਪਚਾਉਣਾ, ਇਹ ਚੀਜ਼ਾਂ ਵੱਧ ਹੁੰਦੀਆਂ। ਵੀਰੇ ਚਵਾਈ ਇਹਨੂੰ ਵੀ ਚੰਗੀ ਆ ਬਾਈ?
ਹਾਂਜੀ ਹਾਂਜੀ ਬਾਈ, ਚਵਾਈ ਵਧੀਆ ਵੀਰੇ।
ਠੀਕ ਆ ਵੀਰੇ। ਵੀਰੇ 3 ਨੰਬਰ ਵਾਲੀ ਵਹਿੜ ਆ ਜਿਹੜੀ ਬਾਈ?
ਇਹ ਪਹਿਲਣ ਵੱਛੀ ਵੀਰੇ, ਮੂੰਹੋਂ ਚਾਰ ਦੰਦ ਆ।
ਪਹਿਲਣ ਵੱਛੀ ਆ, ਚਾਰ ਦੰਦ ਦਾ ਮੂੰਹੋਂ।
ਹਾਂਜੀ ਬਾਈ ਜੀ।
ਦੁੱਧ ਕਿੰਨਾ ਤਿਆਰ ਆ ਵੀਰੇ?
14 15 ਕਿਲੋ ਬੋਲਾ ਹੈਗਾ ਵੀਰੇ ਥੱਲੇ ਦੇ।
14 ਕਿਲੋ ਬੋਲਾ ਇਸ ਟਾਈਮ। ਕਿੰਨੇ ਦਿਨਾਂ ਦਾ ਸੂਆ ਬਾਈ?
ਇਹਨੂੰ ਉਹ ਹਫ਼ਤੇ ਨੂੰ ਹੋ ਗਿਆ ਵੀਰੇ।
ਠੀਕ ਆ ਬਾਈ। ਤੇ ਦੁੱਧ ਤਾਂ ਹੋਰ ਵਾਜੂਗੀ 2-3 ਕਿਲੋ।
ਦੁੱਧ ਦੇਊਗੇ 18 19 ਕਿਲੋ।
ਲੇਵਾ ਲੂਵਾ ਬੜਾ ਵੱਛੀ ਥੱਲੇ ਹਨਾ ਬਾਈ?
ਹਾਂਜੀ।
ਚਵਾਈ ਕਿਵੇਂ ਲੱਗੀ ਆ ਵੀਰੇ?
ਚਵਾਈ ਬਹੁਤ ਵਧੀਆ, ਸੀਲ ਠੰਡੀ ਪੂਰੀ।
ਠੀਕ ਆ ਬਾਈ। ਤੇ ਇਹਦਾ ਰੇਟ ਬਾਈ?
ਇਹਦਾ ਵੀ 55 ਹੀ ਮੰਗਦੇ ਵੀਰੇ ਪੂਰਾ।
ਇਹਦਾ ਵੀ 55। ਚਾਰ ਦੰਦ ਦਾ ਮੂੰਹ ਵੀਰੇ?
ਹਾਂਜੀ ਵੀਰੇ।
ਚਾਰ ਦੰਦ ਦਾ ਮੂੰਹ, ਦੁੱਧ 14 ਕਿਲੋ ਇਹਦੇ ਥੱਲੇ ਤਿਆਰ ਆ। ਰੇਟ ਇਹਦਾ ਵੀ 55,000 ਰੁਪਈਆ ਵਾ।
ਵੱਛੀ ਮਗਰ ਇਹਦੇ ਆ ਵੀਰੇ।
ਹਫਤੇ ਦੀ ਸੂਈ ਆ। ਬੱਚਾ ਇਹਦੇ ਮਗਰ ਕੇ ਬੱਚੀ?
ਵੱਛੀ ਆ ਵੀਰੇ।
ਕਿਹੜੀ ਆ ਬੱਚੀ ਇਹਦੀ ਵੀਰੇ?
ਆਹ ਵੀ ਬੈਠੀ ਵੀਰੇ ਜਰਸੀ ਆ।
ਆ ਬੱਚੀ ਇਹਦੀ, ਠੀਕ ਆ ਬਾਈ। ਤੇ 4 ਨੰਬਰ ਤੇ ਆ ਜਿਹੜੀ ਬਾਈ?
ਇਹ ਵੀਰੇ ਲੰਡੀ ਵੀ ਆ ਤੇ ਇੱਕ ਇਹ ਹੁਣ ਟੈਕ ਆਇਆ ਵਾ ਚੱਡੇ ਨੂੰ ਮਗਰਲੇ ਪਾਸੇ ਥਣ ਨੂੰ।
ਓਕੇ।
ਉਹ ਆਪਾਂ ਕਹਿ ਕੇ ਦੇਣੀ ਆ ਤੇ ਤਿਲ ਕਰਕੇ ਹੀ ਦੇਣੀ ਆ, ਸਮਝ ਲੈ ਇੱਕ ਹਿਸਾਬ ਦੀ।
ਹਾਂ, ਓਕੇ, ਤਿੰਨ ਥਣ ਚੱਲਦੇ ਆ।
ਰੇਟ ਹੀ ਜਾਇਜ਼ ਆਪਣੇ ਬੈਠ ਦਾ ਹੈ ਚੱਲਦਾ, ਬਟ ਆਪਾਂ ਤਿਲ ਕਰਕੇ ਦੇ ਦਾਂਗੇ।
ਠੀਕ ਆ, ਠੀਕ ਆ। ਓਕੇ, ਕਿੰਨੇ ਦਿਨਾਂ ਦਾ ਸੂਆ ਵੀਰੇ?
ਇਹਨੂੰ ਵੀਰੇ ਚੌਥਾ ਦਿਨ ਆ ਸੂਈ ਨੂੰ ਅਜੇ।
ਠੀਕ ਆ, ਚਵਾਈ ਕਿਵੇਂ ਆ ਵੀਰੇ?
ਚਵਾਈ ਬਹੁਤ ਵਧੀਆ ਬਾਈ ਇਹਦੀ।
ਠੀਕ ਆ, ਪੁੱਛੋ ਵੀ ਲੰਡੀ ਆ ਹੈ।
ਹਾਂਜੀ।
ਦੁੱਧ ਕਿੰਨਾ ਤਿਆਰ ਹੋਊਗਾ ਬਾਈ?
ਦੁੱਧ ਵੀਰੇ ਹੁਣ 8-9 ਕਿਲੋ ਬੋਲਾ ਹੈਗਾ।
ਠੀਕ ਆ, ਸੂਆ ਕਿੰਨੇ ਦਿਨਾਂ ਦਾ ਇਹਦਾ ਬਾਈ?
ਚੌਥਾ ਦਿਨ ਆ ਵੀਰੇ ਅੱਜ।
ਠੀਕ ਆ, ਇਹਦਾ ਰੇਟ ਬਾਈ ਕੀ ਰਹੂਗਾ?
ਇਹਦਾ 28,000 ਹੀ ਆ ਵੀਰੇ।
28,000 ਰੁਪਿਆ ਰੇਟ ਆ, ਮਾਨਤਾਨ ਹੋ ਜੂ ਇਹਦੇ ਵਿੱਚ ਬਾਈ?
ਹਾਂਜੀ ਬਾਈ ਜੀ।
ਠੀਕ ਆ, ਲੈ ਵੀ ਮਿੱਤਰੋ, ਪੁੱਛੋ ਲੰਡੀ ਆ, ਤਿੰਨ ਥਣ ਚੱਲਦੇ ਆ। ਟੈਗ ਕਿੰਨੇ ਕੁ ਦਿਨ ਹੋ ਗਿਆ ਇਹਨੂੰ?
ਵੀਰੇ ਜਿੱਦੇ ਸੂਈ ਸੀ ਉਹਦੇ ਚੱਲਦਾ ਸੀ ਆ, ਵਧੀਆ ਸੀਗਾ ਦੁੱਧ, ਦੁੱਧ ਅਜੇ ਵੀ ਆਉਂਦਾ ਪਿਆ, ਤਿਲ ਨਹੀਂ ਗੀ।
ਹਾਂ,
ਪਰ ਆਪਾਂ ਤਿਲ ਕਹਿ ਕੇ ਦੇਣੀ, ਰੇਟ ਜਾਇਜ਼ ਤਿਲਾਂ ਵਾਲਾ।
ਓਕੇ, ਇਲਾਜ ਇਹਦਾ ਜਿਹੜਾ ਤੂੰ ਟ੍ਰੀਟਮੈਂਟ?
ਚੱਲਦਾ ਪਿਆ ਵੀਰੇ, ਟੀਕੇ ਲਾਤੇ, ਇੱਕ ਰਹਿ ਗਿਆ ਬਸ, ਕੱਲ੍ਹ ਨੂੰ ਲੱਗ ਜੂਗਾ।
ਓਕੇ ਬਾਈ ਜੀ, ਟ੍ਰੀਟਮੈਂਟ ਚੱਲਦਾ ਪਿਆ, ਹੋ ਸਕਦਾ ਵੀ ਪੂਰਾ ਵੀ ਕਰ ਸਕਦੀ ਹੈ ਹਨਾ?
ਹਾਂਜੀ, ਪੂਰਾ ਕਰ ਸਕਦੀ ਬਾਈ।
ਠੀਕ ਆ ਬਾਈ, ਇਹ ਚਾਰ ਜਾਨਵਰ ਸੀ ਬਾਈ ਦੇ ਕੋਲੇ, ਚਾਰਾਂ ਦੀ ਪ੍ਰੋਪਰ ਡਿਟੇਲ ਲੈਤੀ ਆ। ਗੱਲਬਾਤ ਲਈ ਨੰਬਰ ਬਾਈ ਦਾ ਲੈ ਲੈਣੇ ਵੀਰੇ, ਨੰਬਰ ਦੇਈ ਕਰਾ ਦੇ ਜੀ।
62398 40255 ਜੀ।
ਇੱਕ ਵਾਰੀ ਹੋਰ ਆਉਣ ਦਿਓ।
62398 40255।
ਠੀਕ ਹੈ, ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਪਿੰਡ ਤੁੰਬੜਪੰਨ, ਜ਼ਿਲ੍ਹਾ ਫਿਰੋਜ਼ਪੁਰ।
ਫਿਰੋਜ਼ਪੁਰ।
ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।